ਹੈਲੋ ਜੀ, ਤੁਹਾਡਾ ਮੇਰੇ ਚੈਨਲ Cooking of punjab ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਅਰਬੀ ਦੀ ਸਬਜ਼ੀ। ਮੈਂ ਸਭ ਤੋਂ ਪਹਿਲਾਂ ਅਰਬੀ ਨੂੰ ਧੋ ਸਮਾਰ ਕੇ ਕੱਟ ਲਿਆ ਲੰਬੇ ਲੰਬੇ ਪੀਸਾਂ 'ਚ, ਤੇ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ ਲੈ ਲਏ, ਇਸ ਨੂੰ ਵੀ ਕੱਟ ਲਿਆ, ਤੇ ਦੋ ਆਲੂ ਲੈ ਲਏ ਲੰਬੇ ਲੰਬੇ ਪੀਸਾਂ 'ਚ ਕੱਟ ਕੇ, ਤੇ ਲਸਣ, ਅਦਰਕ, ਹਰੀ ਮਿਰਚ ਤੇ ਦੋ ਲਾਲ ਟਮਾਟਰ। ਗੈਸ ਤੇ ਕੜਾਹੀ ਰੱਖ ਲਈ, ਇਸ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਹੁਣ ਇਸ ਵਿੱਚ ਆਪਾਂ ਕੱਟੀ ਹੋਈ ਅਰਬੀ ਪਾ ਕੇ ਫਰਾਈ ਕਰਾਂਗੇ। ਅਰਬੀ ਨੂੰ ਆਪਾਂ ਗੋਲਡਨ ਜਿਹੀ ਹੋਣ ਤੱਕ ਫਰਾਈ ਕਰਨਾ ਹੈ। ਅਰਬੀ ਫਰਾਈ ਹੋ ਗਈ, ਹੁਣ ਆਪਾਂ ਇਸ ਨੂੰ ਇੱਕ ਭਾਂਡੇ ਵਿੱਚ ਕੱਢ ਲਵਾਂਗੇ। ਲਓ ਜੀ, ਅਰਬੀ ਆਪਾਂ ਸਾਰੀ ਕੱਢ ਲਈ। ਹੁਣ ਇਸੇ ਤੇਲ ਵਿੱਚ ਆਪਾਂ ਬਰੀਕ ਕੱਟੇ ਹੋਏ ਆਲੂ ਫਰਾਈ ਕਰਾਂਗੇ। ਲਓ ਜੀ, ਆਲੂ ਵੀ ਆਪਣੇ ਫਰਾਈ ਹੋ ਗਏ ਹਨ। ਆਪਾਂ ਇਸ ਨੂੰ ਵੀ ਉਸੇ ਬਰਤਨ ਵਿੱਚ ਕੱਢ ਲਵਾਂਗੇ। ਲਓ ਜੀ, ਆਲੂ ਵੀ ਆਪਾਂ ਕੱਢ ਲਏ ਹਨ। ਹੁਣ ਇਸੇ ਕੜਾਹੀ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਹੋਰ ਪਾਵਾਂਗੇ। ਤੇ ਪਿਆਜ਼ਾਂ ਨੂੰ ਇਸੇ ਕੜਾਹੀ ਵਿੱਚ ਫਰਾਈ ਕਰ ਲਵਾਂਗੇ। ਜੀਰਾ ਪਾਵਾਂਗੇ, ਲਓ ਜੀ, ਪਿਆਜ਼ ਆਪਣਾ ਥੋੜ੍ਹਾ ਜਿਹਾ ਭੁੰਨਿਆ ਗਿਆ। ਹੁਣ ਇਸ ਵਿੱਚ ਹਰੀ ਮਿਰਚ ਤੇ ਅਦਰਕ ਲਸਣ ਦਾ ਪੇਸਟ ਪਾਵਾਂਗੇ ਤੇ ਇਸ ਨੂੰ ਵੀ ਥੋੜ੍ਹਾ ਚਿਰ ਭੁੰਨਾਂਗੇ। ਲਓ ਜੀ, ਅਦਰਕ ਲਸਣ ਭੁੰਨਿਆ ਗਿਆ। ਹੁਣ ਇਸ ਵਿੱਚ ਆਪਾਂ ਕੱਦੂਕਸ ਕਰਿਆ ਹੋਇਆ ਟਮਾਟਰ ਪਾਵਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਪਕਾਵਾਂਗੇ। ਵੀ ਆਪਣਾ ਭੁੱਜ ਗਿਆ। ਹੁਣ ਇਸ ਵਿੱਚ ਆਪਾਂ ਬੇਸਿਕ ਮਸਾਲੇ ਪਾਵਾਂਗੇ। ਇੱਕ ਚਮਚ ਨਮਕ ਦਾ, ਅੱਧਾ ਹੋਰ ਪਾ ਦਾਂਗੇ, ਇੱਕ ਚਮਚ ਹਲਦੀ, ਦੇਗੀ ਮਿਰਚ ਅੱਧਾ ਚਮਚ, ਅੱਧਾ ਚਮਚ ਗਰਮ ਮਸਾਲਾ। ਇਸ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਜਿੰਨਾ ਤੱਕ ਕਿ ਚਿਰ ਆਪਣਾ ਮਸਾਲਾ ਤੇਲ ਨਹੀਂ ਛੱਡਦਾ। ਲਓ ਜੀ, ਮਸਾਲੇ ਨੇ ਆਪਣੇ ਨੇ ਤੇਲ ਛੱਡਤਾ। ਹੁਣ ਇਸ ਵਿੱਚ ਇੱਕ ਗਲਾਸ ਪਾਣੀ ਦਾ ਪਾਵਾਂਗੇ। ਚੰਗੀ ਤਰ੍ਹਾਂ ਉਬਾਲੀ ਆਉਣ ਤੱਕ ਇਸ ਨੂੰ ਪਕਾਵਾਂਗੇ। ਲਓ ਜੀ, ਪਾਣੀ ਆਪਣਾ ਰਿੱਝਣ ਲੱਗ ਗਿਆ। ਹੁਣ ਇਸ ਵਿੱਚ ਆਪਾਂ ਫਰਾਈ ਕਰੀ ਅਰਬੀ ਤੇ ਆਲੂ ਪਾਵਾਂਗੇ। ਤੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਕੇ ਢੱਕ ਕੇ ਪੰਜ ਸੱਤ ਮਿੰਟ ਲਈ ਪਕਾਵਾਂਗੇ। ਜੀ, ਅਰਬੀ ਨੂੰ ਆਪਾਂ ਮਿਲਾ ਲਿਆ। ਹੁਣ ਇਸ ਨੂੰ ਆਪਾਂ ਢੱਕ ਕੇ ਪੰਜ ਸੱਤ ਮਿੰਟ ਲਈ ਲੋ ਫਲੇਮ ਤੇ ਪਕਾਵਾਂਗੇ, ਜਿੰਨਾ ਚਿਰ ਕਿ ਸਬਜ਼ੀ 'ਚ ਸਾਰੇ ਮਸਾਲੇ ਨਾ ਰਚ ਜਾਣ। ਲਓ ਜੀ, ਸੱਤ ਮਿੰਟ ਹੋ ਗਏ ਹਨ। ਹੁਣ ਆਪਾਂ ਸਬਜ਼ੀ ਨੂੰ ਚੈੱਕ ਕਰ ਲਵਾਂਗੇ ਕਿ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਨਹੀਂ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ ਤੇ ਅਰਬੀ ਵੀ ਚੰਗੀ ਤਰ੍ਹਾਂ ਪੱਕ ਗਈ। ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ। ਅਰਬੀ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।